ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਨਾਮ ਸਿਮਰਨ ਦਾ ਪੱਲਾ ਨਾ ਛੱਡੋ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ, ਦਰਗਾਹ ਵਿੱਚ ਬੰਦੇ ਨੂੰ ਥਾਂ ਕਿਵੇਂ ਮਿਲਦੀ ਹੈ, ਦਰਗਾਹ ਵਿੱਚ ਬੰਦੇ ਦੀ ਅਰਦਾਸ ਕਿਵੇਂ ਸੁਣੀ ਜਾਂਦੀ ਹੈ। ਵੀ ਮਤਲਬ ਕਿ ਉਰੇ ਆਪਾਂ ਇਸ ਧਰਤੀ 'ਤੇ ਆਏ ਹਾਂ, ਨਾਮ ਸਿਮਰਨ ਕਰਨ ਵਾਸਤੇ ਆਏ। ਵੱਧ ਤੋਂ ਵੱਧ ਨਾਮ ਸਿਮਰਨ ਕਰੋ, ਨਾਮ ਸਿਮਰਨ ਕਰਕੇ ਮੁਕਤੀ ਪਾਓ। ਤੇ ਉਹ ਮੁਕਤੀ ਵਾਲਾ ਸ਼ਬਦ ਕਿਹੜਾ ਹੈ ਤੇ ਦਰਗਾਹ ਵਿੱਚ ਕਿਹੜੇ ਸ਼ਬਦ ਨਾਲ ਬੰਦੇ ਨੂੰ ਥਾਂ ਮਿਲਦੀ ਹੈ ਦਰਗਾਹ ਦੇ ਵਿੱਚ? ਉਹ ਸ਼ਬਦ ਹੈਗਾ ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ। ਅੰਤਰ ਮਤਲਬ ਕਿ ਅੰਦਰ ਆਪਦੇ ਗੁਰੂ ਨੂੰ ਧਿਆਉਣਾ, ਅੰਤਰ ਗੁਰ ਆਰਾਧਨਾ, ਬਈ ਹਰ ਟਾਈਮ ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਯਾਦ ਕਰਨਾ। ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ। ਜਿਹਬਾ ਮਤਲਬ ਕਿ ਜੀਭ, ਜੀਭ ਦੇ ਨਾਲ ਨਾਮ ਸਿਮਰਨ ਜਪਣਾ, ਨਾਮ ਸਿਮਰਨ ਕੰਠ ਕਰਨਾ, ਵੱਧ ਤੋਂ ਵੱਧ ਬਾਣੀ ਪੜ੍ਹਨੀ। ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਅੱਖਾਂ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰਨੇ, ਚੰਗੀਆਂ ਚੀਜ਼ਾਂ ਦੇਖਣੀਆਂ। ਸਰਵਣੀ ਸੁਣਨਾ ਗੁਰ ਨਾਉ। ਸਰਵਣੀ ਕੰਨ ਕਹਿੰਦੇ ਨੇ, ਕੰਨਾਂ ਦੇ ਨਾਲ ਗੁਰਬਾਣੀ ਸੁਣਨੀ, ਚੰਗੀਆਂ ਚੀਜ਼ਾਂ ਸੁਣਨੀਆਂ। ਸਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਬਈ ਜਿਹੜੇ ਆਹ ਨਾਮ ਸਿਮਰਨ ਦਾ ਜਪਦੇ ਨੇ, ਬਈ ਜਿਹੜੇ ਪਰਮੇਸ਼ਰ ਦੇ ਰੰਗ ਵਿੱਚ ਰਤੇ ਹੋਏ ਨੇ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ, ਉਹਨਾਂ ਨੂੰ ਦਰਗਾਹ ਵਿੱਚ ਥਾਂ ਦਿੱਤੀ ਜਾਂਦੀ ਹੈ। ਪਰ ਮਹਾਰਾਜ ਨੇ ਐਂ ਵੀ ਕਿਹਾ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਬਈ ਜਿਨ੍ਹਾਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਸੰਸਾਰ ਦੇ ਵਿੱਚ ਉਹ ਵਿਰਲੇ ਵਿਰਲੇ ਬੰਦੇ ਨੇ ਜਿਨ੍ਹਾਂ ਨੂੰ ਦਰਗਾਹ ਵਿੱਚ ਨਾਮ ਸਿਮਰਨ ਕਰਕੇ ਉਹ ਦਰਗਾਹ ਵਿੱਚ ਥਾਂ ਲੈਣਾ, ਆਹ ਪੌੜੀ ਦਾ ਜਾਪ ਕਰਕੇ ਦਰਗਾਹ ਵਿੱਚ ਥਾਂ ਮਿਲਦੀ ਹੈ। ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਇਸ ਦਰਗਾਹ, ਇਸ ਦੁਨੀਆ ਦੇ ਵਿੱਚ ਵਿਰਲੇ ਕੇਈ ਕੇ, ਇਹ ਪੌੜੀ ਦਾ ਜਾਪ ਕਰਨ ਨਾਲ ਦਰਗਾਹ ਦੇ ਵਿੱਚ ਥਾਂ ਮਿਲਦੀ ਹੈ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।